ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤ ਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੇਂ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਵਿੰਦ ਤੋਂ ਉਚਾਰਨ ਕੀਤੇ ਹੋਏ ਮਹਾਬੋਲ ਹਨ। ਤੇ ਧੰਨ ਧੰਨ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਸਾਨੂੰ ਸੋਝੀ ਕਰਾ ਰਹੇ ਨੇ, ਭਾਈ ਇਸ ਜੀਵਨ ਵਿੱਚ ਵਿਕਾਰਾਂ ਤੋਂ, ਬੰਧਨਾਂ ਤੋਂ, ਧੰਦੇ ਤੋਂ ਜੇ ਕੋਈ ਰੱਖਣ ਵਾਲਾ ਹੈ ਉਹ ਗੁਰੂ ਹੈ, ਉਹ ਸੰਤ ਹੈ, ਬਸ ਹੋਰ ਕੋਈ ਨਹੀਂ ਬਚਾਉਂਦਾ। ਹੋਰ ਤੈਨੂੰ ਸਭ ਫਸਾਉਣ ਵਾਲੇ ਨੇ, ਹੋਰ ਬਚਾਉਣ ਵਾਲਾ ਨਹੀਂ ਕੋਈ, ਬਚਾਉਣ ਵਾਲਾ ਇੱਕੋ ਹੀ ਹੈ, ਗੁਰੂ ਹੈ। ਜੇ ਉਹ ਮਿਲ ਜਾਏ, ਕਿਸੇ ਦੇ ਜੀਵਨ ਵਿੱਚ ਆ ਜਾਏ, ਜਦੋਂ ਮਿਲ ਜਾਏ, ਸਾਧ ਮਿਲ ਜਾਏ, ਗੁਰੂ ਮਿਲ ਜਾਏ, ਉਸ ਮਨੁੱਖ ਦਾ ਜੀਵਨ ਸਫਲਾ ਹੁੰਦਾ ਹੈ। ਭੈੜੀ ਮੱਤ ਖਤਮ ਹੋ ਜਾਂਦੀ ਹੈ, ਅਗਿਆਨਤਾ ਨਿਕਲ ਜਾਂਦੀ ਹੈ। ਜਬ ਤੇ ਭੇਟੇ ਸਾਧ ਦਿਆਰਾ, ਤਬ ਤੇ ਦੁਰਮਤ ਦੂਰ ਭਈ। ਦੂਰ ਹੋ ਜਾਂਦੀ ਹੈ ਭੈੜੀ ਮੱਤ, ਖੋਟੀ ਮੱਤ। ਮੱਤ ਦੇ ਉੱਪਰ ਦੁਰ ਆ ਗਈ ਹੈ, ਦੁਰਮਤ। ਜੇ ਮੱਤ ਦੇ ਉੱਪਰ ਗੁਰ ਆ ਜਾਏ, ਗੁਰਮਤ ਬਣ ਜਾਂਦੀ। ਜੇ ਮਨ ਦੇ ਮੱਤ ਦੇ ਉੱਪਰ ਮਨ ਆ ਜਾਏ, ਮਨ ਮੱਤ ਬਣ ਜਾਂਦੀ ਹੈ। ਸੋ ਉਹ ਫਿਰ ਮਨੁੱਖ ਦੁਰਮਤ ਦੂਰ ਹੋ ਜਾਂਦੀ, ਉਹਦੀ ਸਾਧ ਮਿਲ ਜਾਂਦਾ, ਗੁਰੂ ਮਿਲ ਜਾਂਦਾ ਜਿਹਨੂੰ।
ਉਸ ਗੁਰੂ ਨੇ ਫਿਰ ਇਹਨੂੰ ਸਮਝਾਉਣਾ ਇਸ ਦੇ ਮਨ ਨੂੰ, ਕਿਉਂਕਿ ਮਨ ਮੂਰਖ ਅਜੋ ਨਾ ਸਮਝਿਓ ਸਿੱਖ ਦੇ ਹਾਰਿਓ ਨੀਤ। ਇਹ ਮੂਰਖ ਹੈ ਸਾਡਾ ਮਨ, ਅਸੀਂ ਬੜੇ ਅਕਲ ਵਾਲੇ ਬਣੇ ਹੋਏ ਹਾਂ, ਮਨ ਮੂਰਖ ਹੈ। ਹਮ ਮੂਰਖ ਮੂਰਖ ਮਨ ਮਾਹੀ, ਸਾਝ ਪਾਤ ਕਾਹੂ ਸਿਉ ਨਾਹੀ। ਸਤਿਗੁਰੂ ਜੀ ਕਹਿੰਦੇ ਨੇ ਮੂਰਖਤਾ ਹੈ ਸਾਡੇ ਮਨ ਵਿੱਚ, ਅਗਿਆਨਤਾ ਹੈ ਸਾਡੇ ਮਨ ਵਿੱਚ। ਮੂਰਖਤਾ ਨੂੰ ਸਤਿਗੁਰੂ ਜੀ ਗਿਆਨ ਵਿੱਚ ਤਬਦੀਲ ਕਰ ਦਿੰਦਾ ਹੈ। ਜੇ ਅੰਧੇਰਾਪਣ ਹੈ ਉਸ ਨੂੰ, ਅਗਿਆਨਤਾ ਨੂੰ ਗੁਰੂ ਪ੍ਰਕਾਸ਼ ਰੂਪ ਵਿੱਚ ਪੇਸ਼ ਕਰ ਦਿੰਦਾ ਹੈ। ਦ੍ਰਿਸ਼ਟ ਨ ਆਵਤ ਅੰਧ ਅਗਿਆਨੀ, ਸੋਏ ਰਹੇ ਮਨ ਮਾਵਤ ਹੈ। ਉਸ ਨੂੰ ਅਗਿਆਨਤਾ ਨੂੰ ਪ੍ਰਕਾਸ਼ ਵਿੱਚ ਗੁਰ ਪੂਰਾ ਭੇਟਿਓ ਵਡਭਾਗੀ ਮਨੈ ਭਇਆ ਪ੍ਰਗਾਸਾ। ਅੰਧਕਾਰ ਤੋਂ ਪ੍ਰਕਾਸ਼ ਕਰ ਦਿੰਦਾ ਹੈ ਗੁਰੂ, ਹਿਰਦੇ ਵਿੱਚ ਕਰਦਾ ਹੈ, ਅੰਦਰ ਕਰਦਾ ਹੈ। ਬਾਹਰ ਤਾਂ ਬਥੇਰਾ ਚਾਨਣਾ ਪਰਮੇਸ਼ਰ ਨੇ ਕੀਤਾ ਹੋਇਆ ਹੈ। ਦੋਏ ਦੀਵੇ 14 ਹਟ ਨਾਲੇ, ਦੋ ਦੀਵੇ ਬਣਾਏ ਹੋਏ ਨੇ ਬਾਹਰ। ਇਸ ਤੋਂ ਬਿਨਾਂ ਵੀ ਮਨੁੱਖ ਨੇ ਬਥੇਰਾ ਚਾਨਣਾ ਕਰਿਆ ਹੋਇਆ ਹੈ, ਪਰ ਅੰਦਰ ਦਾ ਪ੍ਰਕਾਸ਼ ਗੁਰੂ ਰਾਹੀਂ ਹੋਣਾ, ਗੁਰੂ ਦੁਆਰਾ ਹੋਣਾ, ਗੁਰੂ ਤੋਂ ਹੋਣਾ। ਉਹ ਫਿਰ ਮੇਰੇ ਪਾਤਸ਼ਾਹ ਕਹਿੰਦੇ ਨੇ ਗੁਰੂ ਮਿਲਣ ਨਾਲ ਹੁੰਦਾ ਹੈ। ਫਿਰ ਉਹ ਨਾਮ ਅੰਦਰ ਭੁੱਲਣ ਨਹੀਂ ਦਿੰਦਾ ਗੁਰੂ, ਤਾਂ ਇਹ ਅਵਸਥਾ ਬਣਦੀ ਹੈ। ਉਹ ਗੁਰੂ ਤੋਂ ਪਾਉਂਦਾ ਹੈ, ਫਿਰ ਨਾਮ ਦੇ ਦੁਆਰਾ ਪਾਉਂਦਾ ਹੈ। ਬਸ ਨਾਮ ਹੀ ਸੁੱਖ, ਹਰ ਚੀਜ਼ ਦਾ ਸੁੱਖ ਹੈ। ਜੇ ਸੁੱਖ ਚਾਹੀਦੇ ਨਾਮ ਹੈ, ਜੇ ਦਵਾਈ ਚਾਹੀਦੀ ਹੈ ਨਾਮ ਹੈ, ਰੋਗ ਹੈ ਕੋਈ, ਜੀਵਨ ਵਿੱਚ ਕੋਈ ਝਮੇਲਾ ਕੱਟਣਾ ਹੈ ਨਾਮ ਹੈ, ਜੇ ਕੋਈ ਤਾਕਤ ਚਾਹੀਦੀ ਹੈ ਨਾਮ ਹੈ। ਕਿਸੇ ਪਾਸੇ ਵੀ ਜੇ ਆਪ ਜੀ ਨੇ ਤੁਰਨਾ ਹੈ, ਆਰਥਿਕ ਪਰਮਾਰਥਿਕ ਨਾਮ ਹੀ ਇੱਕ। ਉਸ ਨਾਮ ਨੂੰ ਜਪੋ, ਪਰ ਉਹਨੂੰ ਜਪਾਉਂਦਾ ਗੁਰੂ ਹੈ। ਉਹ ਨਾਮ ਹਿਰਦੇ ਦੇ ਵਿੱਚ ਰੱਖ ਦਿੰਦਾ ਹੈ ਗੁਰੂ। ਜਪਦੀ ਤਾਂ ਸਾਰੀ ਸ੍ਰਿਸ਼ਟੀ ਹੈ, ਤੁਸੀਂ ਅਸੀਂ ਸਾਰੇ ਜਪਦੇ ਹਾਂ, ਹਿਰਦੇ ਵਿੱਚ ਨਹੀਂ ਆਉਂਦਾ। ਉਹ ਨਾਮ ਹਿਰਦੇ ਦੇ ਵਿੱਚ ਪਾਤਸ਼ਾਹ ਕਹਿ ਰਹੇ ਨੇ ਰੱਖ ਦਿੱਤਾ ਹੈ, ਲਾ ਦਿੱਤਾ ਹੈ। ਜਿਵੇਂ ਕੋਈ ਡਾਕਟਰ ਅੰਦਰ ਸਾਡੇ ਦਵਾਈ ਪਹੁੰਚਾ ਦਿੰਦਾ ਹੈ ਟੀਕੇ ਦੁਆਰਾ, ਜੇ ਨਾ ਮੂੰਹ ਥਾਣੀ ਜਾਵੇ ਟੀਕੇ ਦੁਆਰਾ, ਗਲੂਕੋਜ਼ ਦੁਆਰਾ ਅੰਦਰ ਪਹੁੰਚਾ ਦਿੰਦਾ, ਆਰਾਮ ਆ ਜਾਂਦਾ। ਗੁਰੂ ਇਸ ਤਰ੍ਹਾਂ ਕਰਦਾ, ਭੁੱਲਣ ਨਹੀਂ ਦਿੰਦਾ ਹਿਰਦੇ ਵਿੱਚ।
ਸੋ ਐਸਾ ਮੇਰਾ ਪਾਤਸ਼ਾਹ ਗੁਰਦੇਵ ਹੈ ਇਸ ਸੰਸਾਰ ਵਿੱਚ, ਕਿਉਂਕਿ ਜੇ ਪਰਮੇਸ਼ਰ ਨੇ ਮਾਇਆ ਬਣਾਈ ਹੈ ਬੜੀ ਪਰਬਲ ਹੈ, ਤੇ ਨਾਲ ਦੀ ਨਾਲ ਗੁਰੂ ਬਣ ਕੇ ਵੀ ਆਇਆ, ਉਸ ਤੋਂ ਵੀ ਅੱਗੇ, ਉਸ ਤੋਂ ਵੀ ਉੱਚੇ ਹੈ, ਉਸ ਮਾਇਆ ਨੂੰ ਵੀ ਕਾਬੂ ਕਰਕੇ ਸਿੱਖ ਨੂੰ ਦੇ ਦਿੰਦਾ ਹੈ। ਐਸਾ ਮੇਰਾ ਗੁਰੂ ਹੈ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਸੋ ਇਹ ਅਵਸਥਾ ਦੇ ਰਹੇ ਨੇ। ਆਓ ਸ਼ਬਦ ਵਿੱਚ ਕਿਸ ਤਰ੍ਹਾਂ ਮੇਰੇ ਪਾਤਸ਼ਾਹ ਬਖਸ਼ਿਸ਼ਾਂ ਕਰ ਰਹੇ ਨੇ, ਆਪਣੇ ਹਿਰਦੇ ਰੂਪੀ ਝੋਲੀ ਵਿੱਚ ਪਵਾਉਣ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ। ਸਤਿਗੁਰੂ ਜੀ ਕਹਿੰਦੇ ਨੇ ਗੁਰ ਪੂਰੈ ਮੇਰੀ ਰਾਖ ਲਈ, ਰਾਖ ਲਈ ਕਿਤੋਂ ਰੱਖੀ ਹੈ? ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਪੰਚ ਵਿਖਾਧੀ ਏਕ ਗਰੀਬਾ, ਰਾਖੋ ਰਾਖਣ ਹਾਰੇ। ਖੇਦ ਕਰਹਿ ਅਰ ਬਹੁਤ ਸੰਤਾਵਹਿ, ਆਇਓ ਸਰਨ ਦੁਆਰ, ਆਇਓ ਸਰਨ ਤੁਹਾਰੇ। ਕਰ ਕਰ ਹਾਰਿਓ ਅਨਿਕ ਬਹੁ ਭਾਂਤੀ, ਛੋਡੈ ਕਤਹੂ ਨਾਹੀ। ਏਕ ਬਾਤ ਸੁਣ ਤਾਕੀ ਓਟਾ, ਸਾਧ ਸੰਗ ਮਿਟ ਜਾਹੀ। ਸਾਧ ਸੰਗ ਗੁਰੂ ਸੰਗ, ਸਾਧ ਸੰਗ ਗੁਰਮੁਖਾਂ ਦਾ ਸੰਗ, ਉੱਥੇ ਮਿਟਦੀ ਹੈ, ਹੋਰ ਨਹੀਂ ਕਿਤੇ। ਰਾਖ ਪਿਤਾ ਪ੍ਰਭ ਮੇਰੇ, ਪਰਮਾਤਮਾ ਨੂੰ ਬੇਨਤੀ ਹੈ, ਗੁਰੂ ਨੂੰ ਬੇਨਤੀ ਹੈ। ਪਰਮਾਤਮਾ ਦੇ ਅੱਗੇ ਪੁਕਾਰ ਕੀਤੀ, ਗੁਰੂ ਨੇ ਬਚਾ ਲਿਆ, ਅੰਤਰ ਕੋਈ ਨਹੀਂ। ਉਹ ਪਰਮਾਤਮਾ ਨੇ ਆਪਣਾ ਆਪ ਗੁਰੂ ਵਿੱਚ ਹੀ ਰੱਖਿਆ ਹੋਇਆ, ਸਤਿਗੁਰ ਵਿੱਚ ਆਪ ਰੱਖਿਓ। ਗੁਰੂ ਨੇ ਬਚਾਇਆ, ਉਹਨਾਂ ਵਿਕਾਰਾਂ ਤੋਂ ਬਚਾਇਆ, ਬੰਧਨਾਂ ਤੋਂ ਬਚਾਇਆ। ਜਿਸ ਮਾਇਆ ਨੇ ਐਡਾ ਵੱਡਾ ਇਹ ਜਾਲ ਪਾਇਆ ਹੋਇਆ ਹੈ, ਉਸ ਜਾਲ ਤੋਂ ਬਚਾ ਦਿੰਦਾ ਹੈ।
ਜਾਲ ਪਸਾਰ ਚੋਗ ਬਿਸਥਾਰੀ, ਪੰਖੀ ਜਿਉ ਫਾਹਾਵਤ ਹੈ। ਕਹੁ ਨਾਨਕ ਬੰਧਨ ਕਾਟਨ ਕਉ, ਮੈਂ ਸਤਿਗੁਰ ਪੁਰਖ ਧਿਆਵਤ। ਮਾਇਆ ਦੇ ਬੰਧਨ ਕੱਟਣ ਵਾਸਤੇ ਮੈਂ ਗੁਰੂ ਨੂੰ ਧਿਆ ਰਿਹਾ। ਗੁਰੂ ਨੇ ਫਿਰ ਉਹ ਬੰਧਨ ਕੱਢ ਦਿੰਦਾ। ਸਤਿਗੁਰ ਬੰਧਨ ਤੋਰ ਨਿਰਾਰੇ, ਬਹੁਰ ਨ ਗਰਭ ਮਝਾਰੀ ਜੀਉ। ਬੰਧਨ ਤੋੜਨ ਵਾਲੇ ਦੋ ਹੀ ਨੇ, ਜੋ ਗੁਰਬਾਣੀ ਨੇ ਕਿਹਾ। ਬੰਧਨ ਖੋਲਣ ਸੰਤ ਜਨ, ਗੁਰਮੁਖ ਖੋਲ ਦਿੰਦੇ ਨੇ। ਜੇ ਆਪ ਖੁੱਲੇ ਹੋਣ ਤਾਂ ਹੀ ਹੈ, ਜੇ ਆਪੇ ਅਸੀਂ ਬੰਧਨ ਵਿੱਚੋਂ ਕਿਵੇਂ ਤੋੜ ਛੋੜ ਦਿਆਂਗੇ। ਸਤਿਗੁਰ ਬੰਧਨ ਤੋੜਨ ਵਾਲੇ ਬਸ ਗੁਰੂ ਜਾਂ ਸੰਤ, ਹੋਰ ਸਭ ਤੁਹਾਨੂੰ ਬੰਧਨਾਂ ਵਿੱਚ ਪਾਉਣ ਵਾਲੇ, ਫਸਾਣ ਵਾਲੇ ਨੇ ਸਭ। ਫਾਸਨ ਕੀ ਵਿਧ ਸਭ ਕੋ ਜਾਣੈ, ਛੋਟਨ ਕੀ ਇੱਕ ਕੋਈ। ਸਭ ਜਿਤਨੇ ਵੀ ਨੇ ਉਹ ਸਭ ਫਸਾਣ ਵਾਲੇ ਨੇ, ਫਸਣ ਵਾਲੇ ਨੇ। ਇਹ ਅਵਸਥਾ ਰਹਿੰਦੀ ਹੈ, ਇੱਕ ਗੁਰੂ ਹੀ ਹੈ। ਤਾਂ ਹੀ ਕਿਹਾ ਨਾ, ਮਾਨੁਖ ਕੀ ਸੇਵਾ ਸਦਾ ਦੁਹੇਲੀ, ਮਾਨੁਖ ਕੀ ਸੇਵਾ ਸਦਾ ਦੁਹੇਲੀ, ਦੁਹੇਲੀ ਦੁੱਖ ਦੇਣ ਵਾਲੀ। ਸਾਧ ਕੀ ਸੇਵਾ ਸਦਾ ਸੁਹੇਲੀ। ਜੋ ਮਨੁੱਖ ਮਾਨੁਖ ਕੀ ਸੇਵਾ, ਉਹ ਤਿਸ ਕੀ ਲਈ ਲਈ ਫੁਨ ਜਾਈਐ। ਸਤਿਗੁਰੂ ਜੀ ਦੇ ਬਚਨ ਨੇ। ਸੋ ਪਾਤਸ਼ਾਹ ਕਹਿੰਦੇ ਨੇ, ਭਾਈ ਗੁਰ ਪੂਰੈ ਮੇਰੀ ਰਾਖ ਲਈ। ਗੁਰ ਨੂੰ ਸਿਆਰੀ, ਗੁਰੂ ਪੂਰੇ ਨੇ ਮੇਰੀ ਰੱਖ ਲਈ ਹੈ ਪੱਤ। ਉਹ ਵਿਕਾਰਾਂ ਤੋਂ ਬਚਾ ਲਿਆ, ਮੈਨੂੰ ਬੰਧਨਾਂ ਤੋਂ ਬਚਾ ਲਿਆ, ਮੈਨੂੰ ਧੰਦੇ ਤੋਂ ਬਚਾ ਲਿਆ, ਮੇਰੇ ਮਨ ਨੂੰ ਰੱਖਿਆ ਬਚਾ ਕੇ, ਉਸਨੇ ਬਚਾਇਆ, ਵਰਨਾ ਕੋਈ ਨਹੀਂ ਬਚਾਉਂਦਾ। ਅਸੀਂ ਨਹੀਂ ਬਚ ਸਕਦੇ ਜੇ ਅਸੀਂ ਆਪ ਬਚੀਏ, ਨਹੀਂ ਬਚ ਸਕਦੇ। ਸਾਧ ਸੰਗਤ ਜੀ, ਗੁਰੂ ਰੱਖਦਾ, ਇੱਕੋ ਗੁਰੂ ਹੈ। ਗੁਰੂ ਮਿਲਦਾ ਜਦੋਂ ਅੰਦਰੋਂ ਇਹ ਸੰਦੇਸ਼ੇ ਮਿਟ ਜਾਂਦੇ ਨੇ, ਅੰਦਰੋਂ ਚਿੰਤਾ ਮਿਟ ਜਾਂਦੀ ਹੈ, ਅੰਦਰੋਂ ਤੌਖਲਾ ਮਿਟ ਜਾਂਦਾ ਹੈ, ਉਹ ਗੁਰੂ ਦਿੰਦਾ ਹੈ। ਭਏ ਆਨੰਦ ਮਿਟੇ ਅੰਦੇਸੇ, ਸਰਬ ਸੁਖ ਮੋ ਕੋ ਗੁਰ ਦੀਨਾ, ਗੁਰ ਪੂਰੈ ਮੇਰੀ ਰਾਖ।
ਗੁਰੂ ਨੇ ਦੇਣਾ ਹੈ। ਫਿਰ ਗੁਰੂ ਕੋਲ ਅਸੀਂ ਕਿਵੇਂ ਨੇੜੇ ਆਈਏ? ਗੁਰ ਸੇਵਾ, ਗੁਰ ਸੰਗਤ, ਗੁਰ ਸਿਮਰਨ। ਜਿਤਨਾ ਵਧ ਜਾਏਗਾ ਉਤਨਾ ਹੀ ਅੰਦਰ ਆ ਜਾਏਗਾ ਪਸਾਰਾ। ਥਾਂ ਬਣੀ ਜਾਂਦੀ ਹੈ, ਸਪੇਸ ਬਣਦੀ ਹੈ ਸੇਵਾ ਨਾਲ। ਹਰ ਹਰ ਤੇਰਾ ਨਾਮ ਹੈ ਦੁਖ ਮੇਟਣ ਹਾਰਾ, ਗੁਰ ਸੇਵਾ ਤੇ ਪਾਈਐ ਗੁਰਮੁਖ ਨਿਸਤਾਰਾ। ਗੁਰੂ ਦੀ ਸੇਵਾ, ਸੰਤ ਦੀ ਸੇਵਾ ਇਸ ਤਰ੍ਹਾਂ ਮਿਲਦਾ ਹੈ। ਸੰਤ ਸਰਨ ਸੰਤ ਟਹਿਲ ਕਰੀ, ਟਹਿਲ ਕਹਿੰਦੇ ਨੇ ਸੇਵਾ। ਸੰਤ ਦੀ ਸੇਵਾ ਵਿੱਚ ਆਏ, ਸੰਤ ਦੀ ਸ਼ਰਨ ਵਿੱਚ ਆਏ। ਸੰਤ ਸਰਨ ਸੰਤ ਟਹਿਲ ਕਰੀ, ਧੰਦ ਬੰਧ ਅਰ ਸਗਲ ਜੰਜਾਰੋ, ਅਵਰ ਕਾਜ ਤੇ ਛੂਟ ਪਰੀ। ਅਵਰ ਕਾਜ ਤੇ ਹੋਰ ਹੋਰ ਕੰਮਾਂ ਵਿੱਚ ਲੰਘੇ ਸਨ ਜਿਹੜੇ ਛੁੱਟ ਗਏ, ਧੰਦਾ ਵੀ ਛੁੱਟ ਗਏ। ਧੰਦ ਬੰਦ ਅਰ ਸਗਲ ਜੰਜਾਰੋ, ਜਿਤਨੇ ਵੀ ਜੰਜਾਲ, ਆਲ ਜਾਲ ਮਾਇਆ ਜਿਤਨੇ ਵੀ ਨੇ, ਆਲਾ ਤੇ ਨਹੀਂ ਮਾਰਨਾ, ਬੜੇ ਬਚਨ ਜਾਲ ਪਸਾਰ ਚੋਗ ਵਿਸਤਾਰੀ ਪਹਿਲਾਂ ਵੀ ਵਿਚਾਰੇ ਸੀ, ਉਹਨਾਂ ਤੋਂ ਛੁੱਟ ਗਿਆ। ਅਵਰ ਕਾਜ ਤੇ ਛੂਟ ਪਰੀ, ਸੰਤ ਦੀ ਸੇਵਾ ਹੈ। ਪਰ ਅਸੀਂ ਤਾਂ ਸੰਤ ਦੇ ਕੋਲ ਜਾਂਦੇ ਇਸ ਕਰਕੇ ਹਾਂ, ਬੰਧਨ ਪਾ ਦਿਓ ਮਹਾਰਾਜ, ਮੇਰੇ ਕੋਲ ਬੰਧਨ ਹੈ ਨਹੀਂ, ਹੋਰ ਪਾ ਦਿਓ। ਗੁਰ ਪੂਰੈ ਮੇਰੀ ਰਾਖ ਲਈ, ਕਿਵੇਂ ਰੱਖੀ? ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ। ਕੱਲੇ ਮੁਖ ਨਾਲ ਨਹੀਂ, ਜਪਣਾ ਮੁਖ ਤੋਂ ਹੀ ਹੈ, ਸ਼ੁਰੂ ਮੁਖ ਤੋਂ ਹੀ ਹੈ, PhD ਤੱਕ ਮੁਖ ਤੋਂ ਹੀ ਹੈ ਨਾਮ। PhD ਹੈ ਸਾਰੀ ਚੀਜ਼ਾਂ ਦੀ। ਸਾਧ ਸੰਗਤ ਜੀ, ਸਾਡੇ ਕੋਲ ਇੱਕ ਬੱਚੀ ਹੈ ਇੱਥੇ, ਨੂੰਹ ਹੈ ਇੱਥੇ ਦੀ, ਉਹ ਜਦੋਂ ਵੀ ਮਿਲਦੀ ਹੈ ਸਾਨੂੰ ਵਿਆਹ 'ਚ ਕਿਤੇ ਵੀ ਮਿਲੇ, ਉਹ ਕਹਿੰਦੀ ਤੁਸੀਂ ਆਪਣੇ ਬੱਚਿਆਂ ਨੂੰ ਕੀਰਤਨ ਦੀ PhD ਕਰਾਇਓ। ਉਹਨੂੰ ਕੀਰਤਨ ਬੜਾ ਵਧੀਆ ਲੱਗਦਾ। ਬੁੜੇ ਬੰਦੇ ਨੇ, ਕਿਸੇ ਨੇ ਨਹੀਂ ਕਿਹਾ ਸਾਨੂੰ, ਔਰ ਕੋਈ ਗੁਰਮੁਖ ਨਹੀਂ ਹੈ ਬੀਬੀ ਬਾਹਰ, ਬਸ ਇੱਕੋ ਹੀ ਗੱਲ, ਟੀਚਰ ਲੱਗੀ ਹੋਈ ਹੈ, ਸਰਕਾਰੀ ਟੀਚਰ ਹੈ। ਸਾਡੇ ਜਦੋਂ ਵੀ ਮਿਲਦੀ ਮੈਨੂੰ, ਕਿਤੇ ਵੀ ਮਿਲੇ, ਸਾਡੇ ਪਰਿਵਾਰ ਨੂੰ ਮਿਲੇ, ਆਹੀ ਗੱਲ। ਇਸ ਤਰ੍ਹਾਂ ਹੀ ਗੁਰਮਤਿ ਵਿੱਚ ਵੀ PhD ਹੈ ਸਾਸ, ਸਿਰੇ ਦੀ ਪੜ੍ਹਾਈ, ਸਿਰੇ ਦੀ ਗਿਆਨ, ਸਿਰੇ ਦਾ ਗਿਆਨ। ਉੱਥੇ ਵੀ ਮੁਖ ਨਾਲ ਹੀ ਉਚਾਰਨ, ਹਿਰਦੈ ਮੈਂ ਦੀਨੋ।
ਹਿਰਦੇ ਵਿੱਚੋਂ ਭੁੱਲਦਾ ਨਹੀਂ। ਗੁਰੂ ਕੀਰਤਨ ਦੇ ਸਾਡੇ ਕੋਲ MA ਕਰੇ ਹੋਏ ਤਾਂ ਆਉਂਦੇ ਨੇ, PhD ਵਾਲਾ ਨਹੀਂ ਅਜੇ ਕੋਈ ਆਇਆ ਸਾਧ ਸੰਗਤ। MA ਵਾਲੇ ਸਾਡੇ ਕੋਲ ਕੀਰਤਨ ਸਿਖਾਉਣ ਆਉਂਦੇ ਨੇ, ਜਿਨ੍ਹਾਂ ਨੇ ਗੁਰਮਤਿ ਕੀਰਤਨ ਵਿੱਚ MA ਕੀਤੀ ਹੋਈ, ਦਰਬਾਰ ਸਾਹਿਬ ਕੀਰਤਨ ਕਰਦੇ ਨੇ, ਤਬਲਾ ਵਜਾਉਂਦੇ ਨੇ, ਆਉਂਦੇ ਨੇ ਸਾਡੇ ਕੋਲ ਗੁਰੂ ਦੀ ਕਿਰਪਾ ਦੁਆਰਾ ਬਿਨਾਂ ਬੁਲਾਏ। ਤੁਸੀਂ ਦਰਸ਼ਨ ਕਰਦੇ ਹੋ, ਦੇਖੇ ਤੁਸੀਂ ਆਉਂਦੇ ਹੋ, ਪਰ PhD ਗੁਰਮਤਿ ਦੀ ਬਿਲਕੁਲ ਪਹਿਲੀ ਕਲਾਸ ਵੀ ਇਹੀ ਹੈ। ਸਤਿਗੁਰੂ ਜੀ ਕਹਿੰਦੇ ਨੇ ਉਹ ਫਿਰ ਹਿਰਦੈ ਮੈਂ ਦੀਨੋ PhD, Ram ਨਾਮ ਉਰ ਮੈਂ ਗਏਹੋ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸਭ ਤੋਂ ਸੰਪੂਰਨਤਾ ਦਾ ਸ਼ਲੋਕ ਹੈ। ਰਾਮ ਨਾਮ ਉਰ ਮੈਂ ਗਏਹੋ, ਜਾ ਕੈ ਸਮ ਨਹੀਂ ਕੋਏ, ਕੋਈ ਬਰਾਬਰੀ ਨਹੀਂ ਉਹਦੀ, ਨਾ ਰਾਮ ਨਾਮ ਦੀ ਬਰਾਬਰੀ ਹੈ, ਨਾ ਉਹਦੀ ਬਰਾਬਰੀ ਹੈ ਜਿਹਦੇ ਹਿਰਦੇ ਵਿੱਚ ਆ ਗਿਆ, PhD ਹੋ ਗਈ। ਹਿਰਦੇ ਵਿੱਚ ਰਾਮ, ਇਹ ਕਿਵੇਂ ਦਿੱਤਾ? ਗੁਰੂ ਨੇ। ਅੰਮ੍ਰਿਤ ਨਾਮ ਜਿਹੜਾ ਮਿਰਤਿੂ ਤੋਂ ਰਹਿਤ ਰੱਖਦਾ ਹੈ, ਆਤਮਿਕ ਮੌਤ ਤੋਂ ਅੱਗੇ, ਸਮੇਂ ਤੋਂ ਅੱਗੇ, ਅਕਾਲ ਤੱਕ ਜਾਣਾ ਨਾ, ਕਾਲ ਸਮਾਂ ਹੈ, ਕਾਲ ਮੌਤ ਹੈ, ਅਕਾਲ ਵਿੱਚ ਲੀਨ ਹੈ ਪਹਿਲਾਂ ਹੀ। ਹਿਰਦੈ ਮੈਂ ਦੀਨੋ ਦੇ ਦਿੱਤਾ ਹੈ ਪੂਰੇ ਗੁਰੂ ਨੇ। ਕਹਿੰਦੇ ਫਿਰ ਜਨਮ ਜਨਮ ਕੀ ਮੈਲ ਗਈ। ਕੋਈ ਪਾਣੀ ਮੈਲਾ ਹੈ, ਉਹਨੂੰ ਕੱਢਣ ਦੇ ਦੋ ਤਰੀਕੇ ਨੇ, ਬਾਲਟੀ ਨਾਲ ਬਾਹਰ ਕੱਢ ਦਿਓ, ਜਾਂ ਉਹਦੇ ਵਿੱਚ ਇੰਨਾ ਨਿਰਮਲ ਪਾਣੀ ਛੱਡ ਦਿਓ ਆਪੇ ਹੀ ਬਾਹਰ ਨਿਕਲ ਜਾਇਓ। ਦੋ ਤਰੀਕੇ ਨੇ, ਤੁਸੀਂ ਰੋਜ਼ ਕਰਦੇ ਹੋ ਇਹ ਚੀਜ਼। ਇੱਕ ਬਾਲਟੀ ਵਿੱਚ ਮੈਲਾ ਪਾਣੀ, ਉਹਨੂੰ ਟੂਟੀ ਦੇ ਹੇਠਾਂ ਰੱਖ ਦਿਓ, ਆਪਣੇ ਆਪ ਸਾਫ਼ ਹੋ ਜਾਏਗਾ। ਇਹ ਆ ਉਹਨੂੰ ਡੋਲ ਕੇ ਮਾਂਜ ਕੇ ਦੁਬਾਰਾ ਰੱਖ ਦਿਓ। ਗੁਰੂ ਦੋਨੇ ਹੀ ਤਰੀਕੇ ਦੇ ਦਿੰਦਾ ਸਿੱਖ ਨੂੰ। ਕਿਤਨਾ ਹੀ ਮੈਲਾ ਹੋਵੇ, ਜਨਮ ਜਨਮ ਕੀ ਮੈਲ ਗਈ। ਇਹ ਮਤ ਸੋਚਣਾ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸ਼ਾਹ। ਬਿਲਕੁਲ ਲੱਗੀ ਹੋਈ ਹੈ, ਹਰ ਰੋਜ਼ ਲੱਗ ਰਹੀ ਹੈ, ਇੱਥੇ ਕਿਹੜੇ ਲੱਗ ਨਹੀਂ ਰਹੀ। 80% ਤਾਂ ਮੈਲ ਅੱਖਾਂ ਦੁਆਰਾ ਜਾ ਰਹੀ ਹੈ, ਦਰਵਾਜ਼ਾ ਖੁੱਲ੍ਹਾ ਜਿਹੜਾ ਵਿਦਵਾਨ ਸਾਰੇ ਲਿਖਦੇ ਇੱਕ ਮਤ ਨੇ ਇਸ ਤੇ 80, ਉਹ ਤਾਂ 85 ਕਹਿੰਦੇ ਨੇ, ਅਸੀਂ 80 ਰੱਖਿਆ। ਹੋਰ ਵੀ ਅੰਦਰ ਇਸ ਤੋਂ ਬਿਨਾਂ ਵੀ ਦਰਵਾਜ਼ੇ ਖੁੱਲ੍ਹੇ ਨੇ ਕਈ। ਉਹ ਸਾਰੀ ਮੈਲ, ਰੋਜ਼ ਦੀ ਮੈਲ ਹੀ ਸਾਫ਼ ਕਰਨ ਨੂੰ ਸਾਨੂੰ ਰੋਜ਼ ਝਾੜੂ ਚਾਹੀਦਾ। ਪਹਿਲਾਂ ਤਾਂ ਰੋਜ਼ ਦੀ ਮੈਲ ਸਾਫ਼ ਕਰਨੀ। ਕਹਿੰਦੇ ਜਨਮ ਜਨਮ ਕੀ ਮੈਲ ਗਈ ਸਾਰੀ, ਗੁਰੂ ਨੇ ਕਰ ਜਦੋਂ ਇੱਕ ਲੱਖ ਵਰਤਾਈ। ਗੁਰੂ ਨਾਮ ਹਿਰਦੇ ਵਿੱਚ ਦਿੱਤਾ, ਗੁਰੂ ਤੋਂ ਬਿਨਾਂ ਨਾਮ ਨਹੀਂ ਪਾਇਆ ਜਾਂਦਾ। ਨਾਮ ਤੋਂ।